ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਟਰੱਕ ਡਰਾਈਵਰ Harjinder Singh ਨੂੰ ਲੈ ਕੇ ਕਾਫੀ ਵੱਡੇ ਰਾਜ ਖੁੱਲ੍ਹਦੇ ਨਜ਼ਰ ਆ ਰਹੇ ਨੇ। ਜੇਕਰ ਇੱਕ ਪਾਸੇ ਗੱਲ ਕਰੀਏ ਕਿ ਜਿਹੜੇ ਟਰੱਕ ਡਰਾਈਵਰ Harjinder Singh ਨੇ, ਉਹਨਾਂ ਦੇ ਨਾਮ ਤੇ ਪੈਸਾ ਬੜਾ ਹੀ ਲੁੱਟਿਆ ਜਾ ਰਿਹਾ ਹੈ। ਜੇਕਰ ਗੱਲ ਕਰੀਏ, ਇਹ ਗੱਲ ਹੈ ਬਾਰਾਂ ਅਗਸਤ ਦੀ, ਜਿੱਥੇ ਫਲੋਰੀਡਾ ਸ਼ਹਿਰ ਦੇ ਵਿੱਚ, America ਦੇ ਵਿੱਚ, ਜਿੱਥੇ ਵੱਡਾ ਹਾਦਸਾ ਵਾਪਰਿਆ, ਜਿੱਥੇ Harjinder Singh truck driver ਦੇ ਜਿਹੜੇ ਟਰੱਕ ਦੇ ਵਿੱਚ ਤਿੰਨ ਲੋਕ ਗੱਡੀ ਵੱਜਣ ਨਾਲ ਮੌਤ ਹੋ ਗਈ ਤੇ ਦੂਸਰੇ ਪਾਸੇ ਉਹਨਾਂ ਦੀ ਪਟੀਸ਼ਨ ਪਾਉਣ ਤੇ ਲੋਕਾਂ ਵੱਲੋਂ ਲੱਖਾਂ ਰੁਪਈਏ ਇਕੱਠੇ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤੇ ਦੂਸਰੇ ਪਾਸੇ ਗੱਲ ਕਰੀਏ ਕਿ ਉਹਨਾਂ ਦੇ ਜਿਹੜੇ ਆਪਦੇ ਨੇ Harjinder Singh ਦੇ ਦੋਸਤ, ਉਹਨਾਂ ਨੇ ਵੱਡੇ ਰਾਜ ਖੋਲ ਕੇ ਰੱਖ ਦਿੱਤੇ ਨੇ। ਇੱਕ ਪਾਸੇ ਗੱਲ ਕਰੀਏ ਜਿੱਥੇ America ਦੇ ਵਿੱਚ ਜਿਹੜੇ ਉਹ ਤਿੰਨ ਲੋਕਾਂ ਦੀ ਮੌਤ ਹੋਈ ਹੈ, ਉਹਨਾਂ ਦੇ ਕਾਫੀ ਸਮਰਥਕ ਨੇ ਜਿਹੜੇ ਸਾਹਮਣੇ ਆਏ ਕਿ Harjinder Singh ਨੂੰ ਸਜ਼ਾ ਹੋਣੀ ਚਾਹੀਦੀ ਹੈ, ਲੇਕਿਨ ਦੂਸਰੇ ਪਾਸੇ ਜਿਹੜੀ ਹੈ ਗਲਤ ਢੰਗ ਨਾਲ ਜਿਹੜਾ ਹੈ ਕਈ ਮੀਡੀਆ ਵੱਲੋਂ ਖਬਰਾਂ ਦਿਖਾਈਆਂ ਗਈਆਂ, ਦੂਸਰੇ ਪਾਸੇ ਜਿਹੜਾ ਹੈ ਲੋਕਾਂ ਵੱਲੋਂ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ। ਲੇਕਿਨ ਜਿਹੜੇ Harjinder Singh ਦੇ ਦੋਸਤ ਨੇ, ਉਹਨਾਂ ਨੇ ਕਿਹਾ ਕਿ ਇਹ ਪੈਸੇ ਇਕੱਠੇ ਕਰਨਾ ਇੱਕ ਗਲਤ ਗੱਲ ਹੈ, ਇਹਦੇ ਨਾਲ ਜਿਹੜਾ ਹੈ ਕਿਸੇ ਤਰ੍ਹਾਂ ਦਾ ਵੀ ਕੋਰਟ ਨਾਲ ਲੈਣਾ ਦੇਣਾ ਨਹੀਂ ਹੈ। ਕੋਰਟ ਨੇ ਜਿਹੜੀ ਵੀ ਮਤਲਬ ਉਹਨੂੰ ਸਜ਼ਾ ਦੇਣੀ ਹੈ ਉਹ ਦੇਣੀ ਦੇਣੀ ਹੈ, ਕਿਉਂਕਿ America ਦਾ ਕਾਨੂੰਨ ਸਖਤ ਹੈ ਤੇ ਜਿਸ ਤਰ੍ਹਾਂ ਦੀਆਂ ਉਹਦੇ ਤੇ ਧਾਰਾਵਾਂ ਲੱਗਣਗੀਆਂ ਤਾਂ ਉਹ ਧਾਰਾਵਾਂ ਦਾ ਉਹਨੂੰ ਜਿਹੜੀ ਹੈ ਪਾਲਣਾ ਕਰਨੀ ਪਵੇਗੀ। ਲੇਕਿਨ ਦੂਸਰੇ ਪਾਸੇ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਸੂਤਰਾਂ ਤੋਂ ਬਣਦੀ ਜਾ ਰਹੀ ਕਿ America ਵਿੱਚ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰ Harjinder Singh ਦੀ ਇਪਲੋਰੇ ਨਵਨੀਤ ਕੌਰ ਦੀ ਅੜਿੱਕੇ ਆ ਸਕਦੀ ਹੈ, ਜਿਸ ਦੀ ਟਰਾਂਸਪੋਰਟ ਕੰਪਨੀ ਵਾਈਟ ਹੋਂਗ ਨੂੰ ਪੱਚੀ ਮੌਕਿਆਂ ਤੇ ਟਰੱਕ ਸੇਫਟੀ ਵਾਇਲੇਸ਼ਨ ਦਾ ਦੋਸ਼ੀ ਮੰਨਿਆ ਗਿਆ ਤੇ ਦੋ ਡਰਾਈਵਰ ਮੁਅੱਤਲ ਡਰਾਈਵਰ ਲਾਇਸੈਂਸ ਦੇ ਟਰੱਕ ਚਲਾਉਂਦੇ ਫੜੇ ਗਏ। ਮੀਡੀਆ ਰਿਪੋਰਟਾਂ ਮੁਤਾਬਕ ਕੈਲੀਫੋਰਨੀਆ ਦੇ ਸੈਰੀ ਸ਼ਹਿਰ ਤੋਂ ਟਰਾਂਸਪੋਰਟ ਦਾ ਕੰਮ ਕਰ ਰਹੀ ਨਵਨੀਤ ਕੌਰ ਕਥਿਤ ਤੌਰ ਤੇ ਜੋ ਹੈ ਵਾਈਟ ਹੱਕ ਟਰਾਂਸਪੋਰਟ ਦਾ ਕੰਮਕਾਜ ਬੰਦ ਕਰਕੇ ਰੂਪੇਸ਼ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਨਵਨੀਤ ਕੌਰ ਨਾਮ ਦੀ ਜਿਹਦੀ ਕੰਪਨੀ ਸੀਗੀ, ਜਿਹਦੇ 'ਚ ਕੰਮ ਕਰਦੇ ਸੀ Harjinder Singh, ਤਾਂ ਉਹ ਕੰਪਨੀ ਜਿਹੜੀ ਛੱਡ ਕੇ ਜਿਹੜੀ ਉਹਦੀ ਸੀਗੀ ਮਾਲਕਨ ਨਵਨੀਤ ਕੌਰ, ਉਹ ਜਿਹੜੀ ਹੈ ਉਹ ਆਪਣੀ ਇੱਧਰ ਉੱਧਰ ਕਹਿ ਸਕਦੇ ਹਾਂ ਭੱਜ ਗਈ ਹੈ ਤੇ ਕਿਸੇ ਤਰੀਕੇ ਵੀ ਉਹ ਹੱਥ ਨਹੀਂ ਆ ਰਹੀ।
ਤੇ ਤੁਹਾਨੂੰ ਹੋਰ ਦੱਸ ਦਿੰਦੇ ਕਿ America ਤੇ ਆਸਟ੍ਰੇਲੀਆ ਵਿੱਚ Harjinder Singh ਦੇ ਨਾਂ ਤੇ ਹੁਣ ਇੱਕ ਸੌ ਚੁਹੱਤਰ ਅਕਾਊਂਟ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਫੜੇ ਗਏ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਪੈਸੇ ਇਕੱਠੇ ਕਰੇ ਜਾ ਰਹੇ ਨੇ Harjinder Singh ਦੇ ਨਾਮ ਤੇ, ਇੱਕ ਸੌ ਚੁਹੱਤਰ ਜਿਹੜੇ ਨੇ America ਤੇ ਆਸਟ੍ਰੇਲੀਆ 'ਚ ਉਹਨਾਂ ਦੇ ਪਰਿਵਾਰ ਵੱਲੋਂ ਵੱਡੇ ਜਿਹੜੇ ਨੇ ਫੜੇ ਗਏ ਨੇ ਅਕਾਊਂਟ, ਜਿਨ੍ਹਾਂ ਦੇ ਵਿੱਚੋਂ Harjinder Singh ਦੇ ਪਰਿਵਾਰ ਨੇ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਠੱਗਾਂ ਤੋਂ ਸੁਚੇਤ ਰਹਿਣ ਲਈ ਕਿਹਾ, ਅਪੀਲ ਕੀਤੀ ਹੈ। ਇਸ ਦੌਰਾਨ Harjinder Singh ਨੂੰ ਘੱਟੋ ਘੱਟ ਸਜ਼ਾ ਦੇ ਮਕਸਦ ਨਾਲ ਆਰੰਭੀ ਪਟੀਸ਼ਨ ਤੇ ਦਸਤਖਤ ਕਰਨ ਵਾਲਿਆਂ ਦੀ ਗਿਣਤੀ ਅਠਾਈ ਲੱਖ ਹੋ ਚੁੱਕੀ ਹੈ ਅਤੇ ਕਾਫਲਾ ਲਗਾਤਾਰ ਵੱਧਦਾ ਜਾ ਰਿਹਾ ਹੈ। Harjinder Singh ਦੀ ਜ਼ਮਾਨਤ ਅਰਜ਼ੀ ਰੱਦ ਹੋਣ ਮਗਰੋਂ ਹੁਣ ਅਹਿਮ ਤੱਥ ਉੱਭਰ ਕੇ ਸਾਹਮਣੇ ਆਇਆ ਕਿ ਹਾਦਸੇ ਵੱਲੋਂ ਟਰੱਕ ਵਿੱਚ ਮੌਜੂਦ ਦੂਜਾ ਪੰਜਾਬੀ ਨੌਜਵਾਨ ਹਰਨੀਤ ਸਿੰਘ Harjinder Singh ਦਾ ਕੁਝ ਨਹੀਂ ਲੱਗਦਾ ਸੀ। ਤਾਂ ਇਹ ਵੀ ਇੱਕ ਖਬਰ ਫੈਲਾਈ ਗਈ ਹੈ ਕਿ ਜਿਹੜੇ ਨਾਲ ਟਰੱਕ ਡਰਾਈਵਰ ਬੈਠਾ ਸੀ ਦੂਸਰਾ, ਉਹ Harjinder Singh ਦਾ ਭਰਾ ਸੀ, ਜਦੋਂ ਕਿ ਉਹਨਾਂ ਨੇ ਕਿਹਾ ਕਿ ਇਹ ਦੋਵੇਂ ਭਰਾ ਨਹੀਂ ਸੀਗੇ, ਇਹ ਸਿਰਫ ਟੀਮ ਦੇ ਵਿੱਚ ਚਲਾਉਂਦਾ ਸੀ। ਇਹ ਇਹਦਾ ਕੋਈ ਵੀ ਉਹਦਾ ਦੂਸਰੇ ਜਿਹੜਾ ਮੁੰਡੇ ਦਾ ਨਾਮ ਦੱਸਿਆ ਗਿਆ ਹਰਨੀਤ ਸਿੰਘ, ਉਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ। ਇਹ ਬਿਨਾਂ ਗੱਲ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਗਲਤ ਖਬਰਾਂ ਤੱਕ ਫੈਲਾਈਆਂ ਜਾ ਰਹੀਆਂ ਨੇ ਤੇ ਉਹਨਾਂ ਦਾ ਜਿਹੜਾ ਇਹ ਪਰਿਵਾਰ ਇਹ ਕਹਿ ਰਿਹਾ ਕਿ ਪੈਸੇ ਨਾ ਦਿੱਤੇ ਜਾਣ Harjinder Singh ਦੇ। ਤੇ ਉਹਨਾਂ ਨੇ ਕਿਹਾ ਕਿ ਜਦਕਿ ਮੀਡੀਆ ਰਿਪੋਰਟਰਾਂ ਵਿੱਚ ਭਰਾ ਦੱਸਿਆ ਜਾ ਰਿਹਾ, ਹਰਨੀਤ ਸਿੰਘ ਦੇ ਰਿਸ਼ਤੇਦਾਰ ਨਾਲ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਹਰਨੀਤ ਹਰਜਿੰਦਰ ਨਾਲ ਮਿਲਾਇਆ ਤਾਂ ਕਿ ਟਰੱਕਿੰਗ ਸੈਕਟਰਾਂ ਦੀਆਂ ਬਰੀਕੀਆਂ ਸਿੱਖ ਸਕੇ। ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਵਾਲੇ ਹਰਨੀਤ ਸਿੰਘ ਨੂੰ ਗ੍ਰਿਫਤਾਰ ਕਰ ਚੁੱਕੇ ਹਨ, ਕਿਸੇ ਵੀ ਵੇਲੇ ਡਿਪੋਰਟ ਕੀਤਾ ਜਾ ਸਕਦਾ ਹੈ। ਕੈਲੀਫੋਰਨੀਆ ਵਿੱਚ ਮੌਜੂਦ ਪੰਜਾਬੀ ਟਰੱਕਰ ਨੇ ਦੱਸਿਆ ਕਿ America ਦੀਆਂ ਸਿਰਮੌਰ ਸਿੱਖ ਜਥੇਬੰਦੀਆਂ ਵੱਲੋਂ ਰਣਨੀਤੀ ਘੜੀ ਜਾ ਰਹੀ ਹੈ, ਜਿਸ ਦੇ ਆਧਾਰ ਤੇ Harjinder Singh Harjinder Singh ਨੂੰ ਜਿਹੜਾ ਹੈ ਇਹ ਬਚਾਇਆ ਜਾ ਸਕੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਥੇਬੰਦੀਆਂ ਜਿਹੜੀਆਂ America ਦੇ ਵਿੱਚ ਨੇ, ਉਹ ਇਕੱਠੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ Harjinder Singh ਦੇ ਹੱਕ ਦੇ ਵਿੱਚ ਕਿ Harjinder Singh ਨੂੰ ਬਚਾਇਆ ਜਾ ਸਕੇ, ਕਿਉਂਕਿ ਜਿਹੜੀ ਉਹਨਾਂ ਦੀ ਟਰੱਕਿੰਗ ਮਾਲਕਣ ਹੈ ਨਵਨੀਤ ਕੌਰ, ਉਹ ਵੀ ਕਿਤੇ ਨਾ ਕਿਤੇ ਜਿਹੜਾ ਹੈ ਇੱਧਰ ਉੱਧਰ ਹੋ ਗਈ ਹੈ। ਕਹਿ ਲਈਏ ਕਿ ਉਹ ਆਪਣਾ ਜਿਹੜਾ ਕੰਮਕਾਜ ਛੱਡ ਕੇ ਆਪਣਾ ਭੱਜ ਗਈ ਹੈ, ਇਹ ਕਹਿ ਸਕਦੇ ਹਾਂ। ਤੇ ਦੂਸਰੇ ਪਾਸੇ ਜਿਹੜਾ ਉਹਨਾਂ ਦਾ ਦੋਸਤ ਹੈ ਦਿਲਬਾਗ, ਉਹਨੇ ਦੋਸ਼ ਲਾਇਆ ਕਿ America ਦੇ ਪੁਲਿਸ ਦੇ ਅਫਵਾਹਾਂ ਫੈਲਾ ਦਿੱਤੀਆਂ ਕਿ ਹਾਦਸੇ ਵੇਲੇ Harjinder Singh ਨੇ ਨਸ਼ਾ ਕੀਤਾ ਹੋਇਆ ਸੀ, ਪਰ ਸਭ ਝੂਠ ਸਾਬਤ ਹੋ ਰਿਹਾ ਹੈ। Harjinder Singh ਨੇ ਹਾਦਸੇ ਮਗਰੋਂ ਆਪਣੇ ਪਰਿਵਾਰ ਨੂੰ ਫੋਨ ਕਰਕੇ ਦੱਸਿਆ ਕਾਲੇ ਰੰਗ ਦੀ ਗੱਡੀ ਵਿੱਚ ਸ਼ਰਾਬ ਦੀਆਂ ਬੋਤਲਾਂ ਮੌਜੂਦ ਸਨ ਤੇ ਪੁਲਿਸ ਦੀ ਘਟਨਾ ਦੀ ਵੀਡੀਓਗ੍ਰਾਫੀ ਵੀ ਕੀਤੀ। ਪੰਜਾਬ ਪੰਜਾਬ ਰਹਿੰਦੇ ਆਪਣੇ ਭਰਾ ਨਾਲ ਗੱਲਬਾਤ ਕਰਨ ਦੌਰਾਨ Harjinder Singh ਨੇ ਕਾਲੇ ਰੰਗ ਦੀ ਕ੍ਰਿਸਲਰ ਮਿਨੀ ਵੈਨ ਕਰੂਜ਼ ਕੰਟਰੋਲ ਚੱਲ ਰਹੀ ਸੀ, ਹਾਦਸਾ ਵਾਪਰਿਆ। ਸੁਭਾਵਿਕ ਤੌਰ ਤੇ ਆਹਮੋ ਸਾਹਮਣੇ ਟਕਰਾਅ ਮੁੜਦਾ ਦੇਖ ਕੇ ਮਿੰਨੀ ਵੈਨ ਦਾ ਡਰਾਈਵਰ ਆਪਣੀ ਗੱਡੀ ਰੋਕ ਨਾ ਸਕਿਆ। Harjinder Singh ਦੇ ਰਿਸ਼ਤੇਦਾਰ ਦਿਲਬਾਗ ਨੇ ਦੱਸਿਆ ਕਿ ਫਲੋਰੀਡਾ 'ਚ ਟਰੱਕ ਡਰਾਈਵਰ ਦੀ ਸਭ ਤੋਂ ਚੰਗੀ ਤਰ੍ਹਾਂ ਜਾਣਦੇ ਹਾਂ ਤੇ ਯੂਨੀਅਨ ਤੇ ਹੜਤਾਲ ਕਰਦਿਆਂ ਫਲੋਰੀਡਾ ਵਿੱਚ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਤੇ ਡਰਾਈਵਰਾਂ ਨੇ ਦੋਸ਼ ਲਾਇਆ ਹੈ ਕਿ ਸੇਵਾਵਾਂ ਜਿਹੜੀਆਂ ਨੇ Harjinder Singh ਨੂੰ ਜਾਣਬੁੱਝ ਕੇ ਕਾਤਲ ਦਰਸਾਉਣ ਦਾ ਯਤਨ ਕੀਤਾ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਯਤਨ ਬਣਾ ਰਹੇ ਨੇ, ਇਹਦੇ ਵਿੱਚ Harjinder Singh ਦੀ ਇੰਨੀ ਗਲਤੀ ਨਹੀਂ ਹੈ ਜਿੱਥੇ ਦਿਖਾਇਆ ਜਾ ਰਿਹਾ ਹੈ, ਕਿਉਂਕਿ ਜਿਹੜਾ ਡਰਾਈਵਰ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ ਉਹਦੀ ਹਜੇ ਤੱਕ ਕੋਈ ਵੀ ਸੱਚਾਈ ਸਾਹਮਣੇ ਨਹੀਂ ਆਈ, ਨਾ ਹੀ ਟੋਲ ਟਰੰਪ ਵੱਲੋਂ ਜਿਹੜਾ ਹੈ ਕਿ ਉਹਦੀ ਕੋਈ ਉਹਦਾ ਡੋਪ ਟੈਸਟ ਕਰਵਾਇਆ ਗਿਆ ਹੋਵੇ, ਕਿਉਂਕਿ ਉਹਦਾ ਡੋਪ ਟੈਸਟ ਕਰਨਾ ਕਰਾਉਣਾ ਬਣਦਾ ਸੀ ਤੇ ਜੇਕਰ ਉਹਦਾ ਡੋਪ ਟੈਸਟ ਹੋ ਜਾਂਦਾ ਤਾਂ Harjinder Singh ਨੂੰ ਇੰਨਾ ਵੱਡੀ ਕਾਨੂੰਨ ਵੱਲੋਂ ਸਜ਼ਾ ਨਹੀਂ ਦਿੱਤੀ ਜਾਣੀ ਸੀ। ਹਾਲਾਂਕਿ ਉਹਨਾਂ ਨੂੰ ਕੋਈ ਪੰਤਾਲੀ ਸਾਲ ਦੀ ਸਜ਼ਾ ਨਹੀਂ ਹੋਈ, ਉਹਨਾਂ ਨੂੰ ਇੱਕ ਵਕੀਲ ਕਰਨ ਦਾ ਮੌਕਾ ਦੇ ਦਿੱਤਾ ਗਿਆ ਹੈ, ਲੇਕਿਨ ਇਸ ਤਰ੍ਹਾਂ ਦੀਆਂ ਅਫਵਾਹਾਂ ਵਾਰ-ਵਾਰ ਮੀਡੀਆ ਵੱਲੋਂ ਜਾਂ ਲੋਕਾਂ ਵੱਲੋਂ ਨਹੀਂ ਚਲਾਉਣੀਆਂ ਚਾਹੀਦੀਆਂ।